11 ਸਾਲ ਸਾਨੂੰ ਪਾਪਾਟੋਏ ਰਹਿੰਦੇ ਨੂੰ ਹੋ ਗਏ। 11 ਸਾਲਾਂ ਦੇ ਵਿੱਚ ਇੱਕ ਵਾਰ ਵੀ ਸਾਡੇ ਦਰਵਾਜ਼ੇ ਤੇ ਕੋਈ ਲੋਕਲ ਵਾਰਡ ਮੈਂਬਰ ਨਹੀਂ ਆਇਆ।
ਰੀਜ਼ਨ?
ਸਾਨੂੰ ਨਹੀਂ ਪਤਾ ਜੀ। ਸਾਨੂੰ ਪਤਾ ਹੀ ਨਹੀਂ ਸਾਡਾ ਲੋਕਲ ਬੋਰਡ ਮੈਂਬਰ ਹੈ ਕੌਣ।
ਇਹ ਚਾਰ ਮੈਂਬਰ ਇੰਡੀਅਨ ਹੈ, ਕੁਝ ਸੁਣਵਾਈ ਹੋਏਗੀ ਜਾਂ ਕੁਝ ਹੋ ਸਕਦਾ ਹੈ?
ਅਸੀਂ ਮੰਨ ਕੇ ਇਹ ਚੱਲ ਰਹੇ ਸੀ ਕਿ ਅਗਰ ਕੋਈ ਆਪਣਾ ਆਏਗਾ ਤਾਂ ਅਸੀਂ ਖੁੱਲ੍ਹ ਕੇ ਉਹਨਾਂ ਨਾਲ ਗੱਲ ਕਰ ਸਕਦੇ ਹਾਂ।
ਕੋਰਟ ਹਲੇ ਡਿਸਾਈਡ ਕਰੇਗੀ ਇਲੈਕਸ਼ਨ ਹੋਏਗਾ ਜਾਂ ਨਹੀਂ ਹੋਏਗਾ।
ਇਹ ਤਾਂ ਜੀ ਕੋਰਟ ਜਾਣੇ, ਜੱਜ ਜਾਣੇ, ਅਸੀਂ ਲੋਕਲ ਕਮਿਊਨਿਟੀ ਹਾਂ। ਜੇ ਸਾਡੀ ਆਵਾਜ਼ ਨਹੀਂ ਉਹ ਬਣਨਗੇ ਤਾਂ ਫਿਰ ਸਾਡਾ ਕੋਈ ਫਾਇਦਾ ਨਹੀਂ, ਚਾਹੇ ਬਾਈ ਇਲੈਕਸ਼ਨ ਇੱਕ ਵਾਰੀ ਹੋ ਜਾਣ, ਚਾਹੇ ਦੋ ਵਾਰੀ ਹੋ ਜਾਣ, ਚਾਹੇ 10 ਵਾਰੀ ਹੋ ਜਾਣ।
ਜਨਤਾ ਨੂੰ ਕੀ ਕਹੋਗੇ 2026 ਦੇ ਵਿੱਚ ਇਲੈਕਸ਼ਨ ਦੁਬਾਰਾ ਹੁੰਦਾ?
ਆਪਣੇ ਦਿਮਾਗ ਤੋਂ ਇਹ ਕੰਮ ਲੈ ਕੇ ਵੋਟਾਂ ਪਾਇਓ ਕਿ ਸਾਡੀ ਸੁਣਵਾਈ ਸੱਚਾਈ ਦੇ ਵਿੱਚ ਕੌਣ ਸਾਡੀ ਅੱਗੇ ਲੈ ਕੇ ਜਾਏਗਾ।
ਜੀ, ਸਤਿ ਸ਼੍ਰੀ ਅਕਾਲ ਜੀ, ਰੇਡੀਓ ਸਾਡੇ ਲਈ ਤੋਂ ਸਵਾਗਤ ਹੈ। ਮੈਂ ਹਾਂ ਲਾਡੀ ਸਿੰਘ ਪਟਿਆਲਾ। ਜਿਵੇਂ ਕਿ ਇਲੈਕਸ਼ਨ ਹੋਇਆ ਸੀ 2025 ਦੇ ਵਿੱਚ ਲੋਕਲ ਬੋਰਡ ਦਾ ਪਾਪਾਟੋਏਟੋਏ ਦੇ ਵਿੱਚ, ਤੇ ਇੱਕੋ ਟੀਮ ਵੱਡੇ ਬਹੁਮਤ ਨਾਲ ਜਿੱਤੀ ਸੀ, ਤੇ ਰੇਡੀਓ ਸਾਡੇ ਵਾਲਾ ਪਬਲਿਕਲੀ ਲੋਕਾਂ ਦੇ ਓਪੀਨੀਅਨ ਲੈ ਰਿਹਾ ਹੈ ਕਿ ਕੀ ਹੋਇਆ ਉਸ ਇਲੈਕਸ਼ਨ ਦੇ ਵਿੱਚ, ਇੰਨੇ ਭਾਰੀ ਗਿਣਤੀ ਨਾਲ ਜਿਹੜੇ ਕੈਂਡੀਡੇਟ ਸੀ ਉਹ ਕਿਉਂ ਜਿੱਤੇ, ਰੀਜ਼ਨ ਕੀ ਹੋਇਆ, ਰੇਸਿਜ਼ਮ ਸੀ ਜਾਂ ਨਹੀਂ ਸੀ, ਕੀ ਕਾਰਨ ਸੀ ਉਸ ਚੀਜ਼ ਦਾ, ਪਹਿਲੀ ਟੀਮ ਨੇ ਕੰਮ ਕੀਤੇ ਜਾਂ ਨਹੀਂ ਕੀਤੇ। ਫਿਲਹਾਲ ਮਨਜੀਤ ਕੌਰ ਸਾਡੇ ਨਾਲ ਨੇ, ਪਬਲਿਕਲੀ ਉਹ ਅੱਜ ਆਪਣਾ ਓਪੀਨੀਅਨ ਦੇਣ ਸਾਡੇ ਸਟੂਡੀਓ 'ਚ ਪਹੁੰਚੇ ਨੇ। ਉਹਨਾਂ ਦਾ ਸਵਾਗਤ ਕਰਾਂਗੇ ਤੇ ਗੱਲਾਂ ਬਾਤਾਂ ਤੁਹਾਡੇ ਤੱਕ ਪਹੁੰਚਾਉਣ ਦਾ ਪੂਰਾ ਪੂਰਾ ਯਤਨ ਕਰਾਂਗੇ। ਅਗਰ ਤੁਸੀਂ ਵੀ ਕੋਈ ਵੀ ਸੁਝਾਅ ਆਪਣਾ ਦੇਣਾ ਚਾਹੁੰਦੇ ਹੋ ਤਾਂ ਰੇਡੀਓ ਸਾਡੇ ਲਈ ਨਾਲ ਤੁਸੀਂ ਕਿਸੇ ਵੀ ਵਕਤ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੇ ਨਾਲ ਵੀ ਪੋਡਕਾਸਟ ਕਰਾਂਗੇ, ਪਬਲਿਕ ਤੱਕ ਤੁਹਾਡਾ ਮੈਸੇਜ ਜ਼ਰੂਰ ਲੈ ਕੇ ਜਾਵਾਂਗੇ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਐਂਡ ਰੇਡੀਓ ਸਾਡੇ ਵਾਲਾ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਧੰਨਵਾਦ ਭੈਣ ਜੀ। ਬਹੁਮਤ ਦੀ ਗੱਲ ਚੱਲ ਰਹੀ ਸੀ, ਪਹਿਲੀ ਵਾਰੀ ਇਲੈਕਸ਼ਨ ਦੇ ਵਿੱਚ ਚਾਰ ਮੈਂਬਰ ਇੰਡੀਅਨ, ਲੇਬਰ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ, ਔਰ ਚਾਰੋਂ ਮੈਂਬਰ ਵੱਡੀ ਗਿਣਤੀ ਨਾਲ ਜਿੱਤੇ, ਮਾਰਜਨ ਵੱਡਾ ਹੋ ਗਿਆ। ਉਹ ਕਹਿੰਦੇ ਇੱਕ ਤਰਫਾ ਫੈਸਲਾ ਹੋਇਆ। ਉਸ ਤੋਂ ਬਾਅਦ ਕੋਰਟ ਦੇ ਵਿੱਚ ਗੱਲ ਚਲੀ ਜਾਂਦੀ ਹੈ, ਦੂਜੀ ਧਿਰ ਦੇ ਕੁਝ ਮੈਂਬਰ ਕੋਰਟ ਦੇ ਵਿੱਚ ਚਲੇ ਜਾਂਦੇ ਆ। ਕੋਰਟ ਹਲੇ ਡਿਸਾਈਡ ਕਰੇਗੀ ਇਲੈਕਸ਼ਨ ਹੋਏਗਾ ਜਾਂ ਨਹੀਂ ਹੋਏਗਾ ਜਾਂ ਟੀਮਾਂ ਦੇ ਨਾਲ ਗੱਲਬਾਤ ਹੋਏਗੀ। ਤੁਸੀਂ ਕਿਵੇਂ ਦੇਖਦੇ ਹੋ ਉਹਨੂੰ, ਕੋਈ ਰੇਸਿਜ਼ਮ ਹੋਇਆ, ਕੀ ਹੋਇਆ?
ਭਾਜੀ, ਜਦ ਦੇ ਇਲੈਕਸ਼ਨਸ ਦੇ ਨਾਮ ਸਰਕੂਲੇਟ ਹੋਣੇ ਸ਼ੁਰੂ ਹੋਏ ਸੀਗੇ, ਜਿੱਦਾਂ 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 ਵੀ ਪਾਰਟੀਆਂ ਬਣੀਆਂ ਸੀ, ਅਸੀਂ ਵੀ ਵਾਚ ਕਰ ਰਹੇ ਹਾਂ ਐਜ਼ ਅ ਪਬਲਿਕ ਕਿ ਕਿਹੜੀ ਪਾਰਟੀ ਤੋਂ ਕੌਣ ਮੈਂਬਰ ਖੜੇ ਨੇ, ਤੇ ਅਸੀਂ ਨੋਟਿਸ ਕਰ ਰਹੇ ਹਾਂ ਕਿ ਸਾਰੇ ਜਣੇ ਜਿਹੜੇ ਆਪਣੀ ਕਮਿਊਨਿਟੀ ਦੇ ਵਿੱਚੋਂ ਨਿਕਲ ਕੇ ਬਾਹਰ ਆ ਰਹੇ ਨੇ। ਆਪਣੇ ਇੱਕ ਟੀਮ ਪਾਪਾਟੋਏ ਓਟਾਰਾ ਐਕਸ਼ਨ ਟੀਮ ਹੈ, ਉਹਦੇ ਤੋਂ ਆਪਣੇ ਤਿੰਨ Punjabi ਮੈਂਬਰ ਖੜੇ ਸੀਗੇ, ਇੱਕ ਫਿਜੀ ਇੰਡੀਅਨ ਸੀਗੇ। ਲੇਬਰ ਪਾਰਟੀ ਤੋਂ ਵੀ ਆਪਣੇ Punjabi ਕਮਿਊਨਿਟੀ ਦੇ ਮੈਂਬਰਸ ਖੜੇ ਸੀਗੇ।
ਹਾਂ, ਦੋ Punjabi ਸੀ, ਇੱਕ ਪਾਕਿਸਤਾਨੀ ਸੀ।
ਇੱਕ ਪਾਕਿਸਤਾਨੀ ਸੀ ਔਰ ਅਦਰਸ ਇੰਡੀਪੈਂਡੈਂਟ ਕੈਂਡੀਡੇਟ ਵੀ ਸੀਗੇ, ਹੈ ਨਾ? ਤੇ ਆਪਾਂ ਦੇਖ ਰਹੇ ਸੀਗੇ ਕਿ ਇਸ ਵਾਰੀ ਜਿਹੜੇ ਆ ਇਲੈਕਸ਼ਨਸ ਬਹੁਤ ਵਧੀਆ ਹੋਣਗੇ ਤੇ ਆਪਣੀ ਕਮਿਊਨਿਟੀ ਦਾ ਕੋਈ ਚਿਹਰਾ ਤਾਂ ਸਾਡਾ, ਕਹਿੰਦੇ ਨਾ ਕਿ ਇੱਕ ਆਪਣਾ ਬੰਦਾ ਅੱਗੇ ਆਏਗਾ ਤੇ ਸਾਡੀ ਵੀ ਸੁਣੇਗਾ।
ਆਪਣਾ ਬੰਦਾ।
ਐਜ਼ ਏ ਪਬਲਿਕ ਆਪਾਂ 11 ਸਾਲ ਤੋਂ ਪਾਪਾਟੋਏ 'ਚ ਰਹਿ ਰਹੇ ਹਾਂ।
ਉਸ ਏਰੀਏ 'ਚ?
ਇਸ ਏਰੀਏ 'ਚ ਰਹਿ ਰਹੇ ਹਾਂ।
ਯਾਨੀ ਕਿ ਤੁਸੀਂ ਤਿੰਨ ਚਾਰ ਵਾਰ ਪਹਿਲੀਆਂ ਪਾਰਟੀਆਂ ਨੂੰ ਦੇਖ ਚੁੱਕੇ ਹੋ।
ਆਪਾਂ ਬਹੁਤ ਵਧੀਆ ਦੇਖ ਚੁੱਕੇ ਹਾਂ, ਪਰ ਤੁਹਾਨੂੰ ਇੱਕ ਸੱਚਾਈ ਵਾਲੀ ਗੱਲ ਇਹ ਦੱਸਦੇ ਹਾਂ ਕਿ 11 ਸਾਲ ਸਾਨੂੰ ਪਾਪਾ ਟੋਏ ਰਹਿੰਦੇ ਨੂੰ ਹੋ ਗਏ। 11 ਸਾਲਾਂ ਦੇ ਵਿੱਚ ਇੱਕ ਵਾਰ ਵੀ ਸਾਡੇ ਦਰਵਾਜ਼ੇ ਤੇ ਕੋਈ ਲੋਕਲ ਬੋਰਡ ਮੈਂਬਰ ਨਹੀਂ ਆਇਆ।
ਰੀਜ਼ਨ?
ਸਾਨੂੰ ਨਹੀਂ ਪਤਾ ਜੀ। ਜੇ ਸਾਡੇ ਕੋਲ ਕੋਈ ਕਦੀ ਡੋਰ ਨੋਕਿੰਗ ਨਹੀਂ ਕੀਤੀ।
ਕਦੇ ਡੋਰ ਨੋਕਿੰਗ ਵੀ ਨਹੀਂ ਕੀਤੀ?
ਸਾਨੂੰ ਪਤਾ ਹੀ ਨਹੀਂ ਸਾਡਾ ਲੋਕਲ ਬੋਰਡ ਮੈਂਬਰ ਹੈ ਕੌਣ। ਜੇ ਸਾਨੂੰ ਪਤਾ ਹੋਏਗਾ ਕਿ ਸਾਡਾ ਲੋਕਲ ਬੋਰਡ ਮੈਂਬਰ ਇਹ ਹੈਗਾ ਹੈ, ਅਸੀਂ ਉਹਦੇ ਕੋਲ ਆਪਣੀਆਂ ਪ੍ਰੋਬਲਮਸ ਲੈ ਕੇ ਜਾਵਾਂਗੇ। ਸਾਨੂੰ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਬਹੁਤ ਪ੍ਰੋਬਲਮਸ ਆਉਂਦੀਆਂ। ਅਸੀਂ ਪਾਪਾ ਟੋਏ ਮਾਰਕੀਟ ਵਾਲੇ ਪਾਸੇ ਜਾਂਦੇ ਹੋਈਏ, ਕੋਈ ਨਾ ਕੋਈ ਸਾਨੂੰ ਇਨਸੀਡੈਂਟ ਦੇਖਣ ਨੂੰ ਮਿਲਦਾ ਹੈ। ਸਾਨੂੰ ਅੱਜ ਦੀ ਡੇਟ ਦੇ ਵਿੱਚ ਡਰ ਲੱਗਣ ਲੱਗ ਪਿਆ ਕਿ ਅਸੀਂ ਆਪਣਾ ਬੱਚਾ ਵੀ ਇਕੱਲਾ ਨਹੀਂ ਭੇਜਣਾ, ਕਿਉਂਕਿ you never know ਕੀ ਹੋ ਜੇ। ਮੇਰਾ ਬੱਚਾ, ਇੱਕ ਮੈਂ ਇਨਸੀਡੈਂਟ ਤੁਹਾਨੂੰ ਦੱਸਦੀ ਹਾਂ, ਪਾਪਾ ਟੋਏ ਦੇ ਵਿੱਚ ਇੱਕ ਬਾਰਬਰ ਸ਼ਾਪ ਹੈ। ਉੱਥੇ ਹੇਅਰ ਕੱਟ ਕਰਵਾਉਣ ਗਿਆ, ਕਿਸੇ ਨੇ ਉਹਨੂੰ ਜ਼ਬਰਦਸਤੀ ਗ੍ਰੈਬ ਕਰਨ ਦੀ ਕੋਸ਼ਿਸ਼ ਕੀਤੀ, ਚੱਕਣ ਦੀ। 4-5 ਸਾਲ ਪੁਰਾਣੀ ਗੱਲ ਹੈ। ਸੇਫਟੀ ਕਿੱਥੇ ਹੈ ਜੀ? ਅਗਰ ਅਸੀਂ ਪਾਪਾ ਟੋਏ ਦੇ ਵਿੱਚ ਰਹਿੰਦੇ ਆ, ਕੈਮਰੇਜ਼ ਹੋਣੇ ਚਾਹੀਦੇ ਆ। ਕੋਈ ਪੈਟਰੋਲਿੰਗ ਹੋਣੀ ਚਾਹੀਦੀ ਹੈ। ਕੋਈ ਐਦਾਂ ਦਾ ਬੋਰਡ ਮੈਂਬਰ ਹੋਣਾ ਚਾਹੀਦਾ ਜਿਹੜਾ ਪਬਲਿਕਲੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਉਂਦਾ ਹੋਵੇ ਕਿ ਜੇ ਸਾਡੇ ਲੋਕਲ ਪਾਪਾ ਟੋਏ ਦੇ ਮੈਂਬਰਸ ਨੂੰ ਕੋਈ ਪ੍ਰੋਬਲਮ ਹੈਗੀ ਹੈ, they can call any time. ਅਸੀਂ ਉਹਨਾਂ ਦੀ ਸੁਣਨ ਨੂੰ ਤਿਆਰ ਹੈ।
ਪਰ ਇੱਦਾਂ ਕਦੀ ਨਹੀਂ ਹੋਇਆ।
ਐਦਾਂ ਕਦੀ ਹੋਇਆ ਕਿ ਸਾਡੀ ਸੁਣਵਾਈ ਕੀ, ਸਾਡੇ ਨਾਲ ਬਹੁਤ ਇਨਸੀਡੈਂਟ ਹੋਇਆ ਜਿਹੜੇ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ, ਉਹ ਉੱਥੇ ਹੀ ਦਬਾ ਦਿੱਤੇ ਜਾਂਦੇ ਨੇ।
ਪਰ ਤੁਹਾਨੂੰ ਲੱਗੇ ਚਾਰ ਮੈਂਬਰ ਇੰਡੀਅਨ ਹੈ, ਕੁਝ ਸੁਣਵਾਈ ਹੋਏਗੀ ਜਾਂ ਕੁਝ ਹੋ ਸਕਦਾ ਹੈ?
ਅਸੀਂ ਮੰਨ ਕੇ ਇਹ ਚੱਲ ਰਹੇ ਸੀ ਕਿ ਅਗਰ ਕੋਈ ਆਪਣਾ ਆਏਗਾ ਤਾਂ ਅਸੀਂ ਖੁੱਲ੍ਹ ਕੇ ਉਹਨਾਂ ਨਾਲ ਗੱਲ ਕਰ ਸਕਦੇ ਹਾਂ, ਕਿਉਂਕਿ ਅਸੀਂ ਨੋਟਿਸ ਕੀਤਾ ਕਿ ਜਿਹੜੇ ਪਰਮਜੀਤ ਜੀ, ਉਹ ਲੋਕਲ ਮਾਰਕੀਟ 'ਚ ਹੀ ਉਹਨਾਂ ਦੀ ਸ਼ਾਪ ਹੈ। ਸੰਦੀਪ ਸੈਣੀ ਵੀ ਲੋਕਲ ਪਾਪਾਟੋਏ 'ਚ ਹੀ ਰਹਿੰਦੇ ਨੇ। ਖੁਸ਼ਮਾ ਨਾਇਰ ਜੀ ਤੇ ਕੁਨਾਲ ਭੱਲਾ ਜੀ ਦੀ ਵੀ ਸ਼ਾਪ ਜਿਹੜੀ ਹੈ ਪਾਪਾਟੋਏ 'ਚ। ਅਗਰ ਇਹਨਾਂ ਨੂੰ ਕੋਈ ਗੱਲ ਕਵਾਂਗੇ, ਕੋਈ ਪ੍ਰੋਬਲਮਸ ਦੱਸਾਂਗੇ, ਅਗਰ ਇਹ ਹੱਲ ਨਹੀਂ ਕਰਾਂਗੇ ਤਾਂ ਅਸੀਂ ਇਹਨਾਂ ਨੂੰ ਬੇਕਸੂਰ ਸਾਬਤ ਕਰ ਸਕਦੇ ਹਾਂ, ਕਿਉਂਕਿ ਸਾਡੇ ਆਪਣੀ ਕਮਿਊਨਿਟੀ ਦੇ ਬੰਦੇ ਹੈ। ਅਸੀਂ ਇਹਨਾਂ ਨੂੰ ਠੋਕ ਕੇ ਕਹਿ ਸਕਦੇ ਹਾਂ ਕਿ ਤੁਸੀਂ ਸਾਡਾ ਇਹ ਕੰਮ ਨਹੀਂ ਕੀਤਾ, ਸਾਡੀ ਸੁਣਵਾਈ ਨਹੀਂ ਹੋਈ। ਪਰ ਜਦੋਂ ਤੱਕ ਸਾਨੂੰ ਪਤਾ ਹੀ ਨਹੀਂ ਸਾਡਾ ਲੋਕਲ ਬੋਰਡ ਮੈਂਬਰ ਕੌਣ ਹੈ, ਅਸੀਂ ਆਪਣੀ ਪ੍ਰੋਬਲਮਸ ਲੈ ਕੇ ਕਿੱਥੇ ਜਾਵਾਂਗੇ?
ਪਰ ਇਸ ਵਾਰ ਲੋਕਾਂ ਨੂੰ ਪਤਾ ਲੱਗਿਆ, ਤੁਹਾਨੂੰ ਵੀ ਪਤਾ ਲੱਗਿਆ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ ਦੂਜੀ ਧਿਰ ਤੋਂ?
ਦੇਖੋ ਜੀ, ਬਰਦਾਸ਼ਤ ਜਦੋਂ ਕਹਿੰਦੇ ਨਾ ਕੁਰਸੀ ਖੁੰਝ ਜਾਂਦੀ ਹੈ ਤਾਂ ਥੋੜਾ ਝਟਕਾ ਤਾਂ ਲੱਗਦਾ ਹੈ।
ਖੁੰਝ ਜਾਂਦੀ ਹੈ।
ਝਟਕਾ ਮੈਨੂੰ ਜਿੱਥੋਂ ਤੱਕ ਇਹ ਮਹਿਸੂਸ ਹੁੰਦਾ ਹੈ ਕਿ ਇਹ ਰੋਲਾ ਸਿਰਫ ਕੁਰਸੀ ਦਾ ਨਹੀਂ ਹੈ।
ਕਿਸੇ ਹੋਰ ਚੀਜ਼ ਦਾ?
ਹੋ ਸਕਦਾ ਜੀ। ਦੇਖੋ,
ਤੁਹਾਨੂੰ ਲੱਗਦਾ ਕੋਈ ਫੰਡਸ ਦੀ ਪ੍ਰੋਬਲਮ ਕਰਕੇ ਕੁਝ
ਬਹੁਤ ਕੁਝ ਫੰਡ, ਮੈਨੂੰ ਤੇ ਇੱਥੋਂ ਤੱਕ ਲੱਗਦਾ ਕੁਰਸੀ ਦਾ ਰੋਲਾ ਨਹੀਂ ਹੈ ਕੋਈ।
ਵੀ ਜਿਹੜਾ ਪੈਸਾ ਸਰਕੂਲੇਟ ਹੋ ਰਿਹਾ ਸੀ?
ਪੈਸਾ ਸਰਕੂਲੇਟ, ਕੌਂਸਲ ਦੇ ਵਿੱਚ ਬਹੁਤ ਸਾਰੀਆਂ ਫੰਡਿੰਗਸ ਅਪਰੂਵ ਹੁੰਦੀਆਂ।
ਜੀ।
ਮੈਨੂੰ ਇੱਕ ਗੱਲ ਇਸ ਇੱਕ ਟੀਮ ਦੀ ਬਹੁਤ ਅੱਛੀ ਲੱਗੀ, ਮੈਂ ਨਾਮ ਨਹੀਂ ਲੈਣਾ ਕਿ ਚਲੋ ਇਹ ਆਪਣੇ ਕੋਈ ਵੀ ਟੀਮ ਮੈਂਬਰਸ ਜਦੋਂ ਆਉਂਦੇ ਨੇ, ਉਹ ਬਹੁਤ ਦਾਅਵੇ ਕਰਦੇ ਨੇ ਕਿ ਅਸੀਂ ਇੱਦਾਂ ਕਰਾਂਗੇ, ਅਸੀਂ ਇੱਦਾਂ ਕਰਾਂਗੇ, ਅਸੀਂ ਇੱਦਾਂ ਕਰਾਂਗੇ।
ਜੀ।
ਇੱਕ ਗੱਲ ਅੱਛੀ ਲੱਗੀ ਕਿ ਕਿਸੇ ਟੀਮ ਦੇ ਮੈਂਬਰਸ ਨੇ ਇੰਨੀ ਗੱਲ ਖੁੱਲ੍ਹ ਕੇ ਕਹੀ ਕਿ ਸਾਡੇ ਕਿਸੇ ਵੀ ਟੀਮ ਮੈਂਬਰ ਜਾਂ ਉਹਨਾਂ ਦੇ ਪਰਿਵਾਰਾਂ ਦੀ ਕੋਈ ਟਰਸਟ ਨਹੀਂ ਹੈਗੀ।
ਜੀ।
ਅਸੀਂ 3 ਸਾਲ ਜੇ ਕੰਮ ਕਰਦੇ ਹਾਂ ਤੇ ਸਾਡੇ ਉੱਤੇ ਸਾਡੇ ਆਡਿਟ ਵੀ ਕਰਾ ਲਿਓ। ਬੜੀ ਇਹ ਵੀ ਦਾਅਵਾ ਕੀਤਾ।
ਅੱਛਾ, ਇਹ ਵੀ ਦਾਅਵਾ ਕਰਤਾ। ਜੀ।
ਤੇ ਉਹਨਾਂ ਦੇ ਬੇਸ ਤੇ ਜੇ ਸਾਨੂੰ ਕੋਈ ਕੈਂਡੀਡੇਟ ਵਧੀਆ ਲੱਗੇ ਤਾਂ ਸਾਡੀ ਚੋਇਸ, ਅਸੀਂ ਕਿਹਨੂੰ ਵੋਟ ਪਾਉਣੀ ਹੈ। ਕੱਲ੍ਹ ਨੂੰ ਅਸੀਂ ਉਹਨਾਂ ਦੇ ਕੋਲ ਆਪਣੇ ਦਾਅਵੇ ਵੀ ਲੈ ਕੇ ਜਾਣੇ ਆ ਕਿ ਦੱਸੋ ਜੀ, ਸਾਡੇ ਪਾਪਾ ਟੋਏ ਦੇ ਵਿੱਚ ਇੱਥੇ ਕੈਮਰੇ ਲੱਗਣੇ ਚਾਹੀਦੇ ਸੀ ਤੇ ਕਿਉਂ ਨਹੀਂ ਲੱਗੇ?
ਜੀ।
ਤੁਸੀਂ ਤਾਂ ਦਾਅਵੇ ਕੀਤੇ ਸੀ ਆਪਾਂ ਲਾਵਾਂਗੇ।
ਜੀ।
ਜੇ ਇੱਥੇ ਸਿਕਿਉਰਿਟੀ ਚਾਹੀਦੀ ਹੈ ਤਾਂ ਕਿਉਂ ਨਹੀਂ ਹੋਈ ਸਿਕਿਉਰਿਟੀ? ਤੁਸੀਂ ਦੇਖਿਆ ਨਾ, ਪਿਛਲੇ ਕੁਝ ਮਹੀਨਿਆਂ ਤੋਂ, ਕੁਝ ਸਾਲਾਂ ਤੋਂ ਪਾਪਾ ਦੇ ਵਿੱਚ ਰੈਮ ਰੇਡਸ ਬਹੁਤ ਹੋਈਆਂ, ਸ਼ਾਪਕੀਪਰਸ ਦੇ ਉੱਤੇ ਅਟੈਕ ਵੀ ਹੋਏ।
ਜੀ ਬਿਲਕੁਲ। ਜੀ।
ਕਿ ਅੱਜ ਤੱਕ ਕੋਈ ਲੋਕਲ ਬੋਰਡ ਮੈਂਬਰ ਉਹਨਾਂ ਦਾ ਹਾਲ ਚਾਲ ਪੁੱਛਣ ਆਇਆ? ਮੈਨੂੰ ਨਹੀਂ ਲੱਗਦਾ ਕੋਈ ਆਇਆ ਹੋਏਗਾ।
ਜੀ।
ਕਿ ਅੱਜ ਤੱਕ ਉਹਨਾਂ ਨੇ ਕੋਈ ਇਸ਼ੂ ਰੇਸ ਕੀਤਾ ਕਿ ਇੱਥੇ ਸਿਕਿਉਰਿਟੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਬਿਗ ਰੈਵਨਿਊ ਜਨਰੇਟ ਹੋ ਰਿਹਾ।
ਜੀ।
ਅਗਰ ਮੈਸੇजेस ਦੇਖੇ ਜਾਣ ਫੇਸਬੁੱਕ ਦੇ ਉੱਤੇ, ਤੁਸੀਂ ਦੇਖਿਆ ਹੋਊਗਾ ਬਹੁਤ ਸਾਰੇ ਰੇਸ ਬੇਸ ਦੇ ਉੱਤੇ ਕਮੈਂਟਸ ਹੋ ਰਹੇ ਨੇ, ਇਮੀਗ੍ਰੈਂਟਸ, ਇਮੀਗ੍ਰੈਂਟਸ, ਇਮੀਗ੍ਰੈਂਟਸ। ਇਮੀਗ੍ਰੈਂਟਸ ਅਗਰ ਇੱਕ ਦਿਨ ਦੀ ਵੀ ਸਟ੍ਰਾਈਕ ਕਰ ਦੇਣ,
ਜੀ, ਕੰਟਰੀ ਥੱਲੇ ਚਲਾ ਜਾਏਗਾ।
ਕੰਟਰੀ ਜਾਏਗਾ ਥੱਲੇ। ਅਗਰ ਸਾਡੇ ਇਮੀਗ੍ਰੈਂਟਸ ਨੂੰ ਸਾਨੂੰ ਉਹਦੇ ਚ ਲਪੇਟਿਆ ਜਾ ਰਿਹਾ ਹੈ, ਸਾਡੇ ਬੱਚਿਆਂ ਨੂੰ ਵੀ ਲਪੇਟਿਆ ਜਾ ਰਿਹਾ, ਜਿਹੜੇ ਕਿ ਇੱਥੋਂ ਦੇ ਬੋਰਨ ਨੇ, ਜਿਹੜੇ ਇੱਥੋਂ ਦੇ ਸਿਟੀਜ਼ਨ ਨੇ, ਜਿਨ੍ਹਾਂ ਦੀ ਮਦਰਲੈਂਡ New Zealand ਹੈ, ਅਗਰ ਉਹ ਇੱਥੇ ਦੋ ਜਨਰੇਸ਼ਨ, ਤਿੰਨ ਜਨਰੇਸ਼ਨ, ਚਾਰ ਜਨਰੇਸ਼ਨ ਰਹਿ ਕੇ ਵੀ ਉਹ ਇੱਥੋਂ ਦੇ ਨਹੀਂ ਬਣ ਪਾਏ, ਤਾਂ ਫਿਰ ਸਾਨੂੰ ਜਿਹੜੀ ਹੈ ਬੜੀ ਨਾਮੋਸ਼ੀ ਹੁੰਦੀ ਹੈ ਕਿ ਅਸੀਂ ਇੱਥੇ ਕਰ ਕੀ ਰਹੇ ਹਾਂ।
ਜੀ। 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 ਜੀ, ਪਰ ਤੁਹਾਡੇ ਕਹਿਣ ਦਾ ਮੀਨਿੰਗ ਇਹ ਹੈ ਕਿ ਇਕੱਲੀ ਕੁਰਸੀ ਦਾ ਮਸਲਾ ਨਹੀਂ ਹੈ, ਮਸਲਾ ਪੈਸੇ ਦਾ ਵੀ ਹੈ।
ਮਸਲਾ ਪੈਸੇ ਦਾ ਵੀ ਹੈ। ਦੇਖੋ, ਜਦੋਂ ਇਹਨਾਂ ਦੇ ਇਲੈਕਸ਼ਨਸ ਚੱਲ ਰਹੇ ਸੀ, ਅਸੀਂ ਸਾਰਿਆਂ ਦੇ ਸੁਣ ਰਹੇ ਸੀਗੇ ਕਿ ਕੌਣ-ਕੌਣ ਕੀ ਦਾਅਵੇ ਕਰ ਰਿਹਾ।
ਜੀ।
ਇਲੈਕਸ਼ਨ ਰਿਜ਼ਲਟ ਆਉਣ ਤੋਂ ਬਾਅਦ ਸਡਨਲੀ ਕੰਪਲੇਂਟਸ ਹੋਣੀਆਂ ਸ਼ੁਰੂ ਹੋਈਆਂ ਤੇ ਸਾਨੂੰ ਵੀ ਲੱਗਾ ਕਿ ਸ਼ਾਇਦ ਕੁਝ ਸੱਚ ਤਾਂ ਹੋਏਗਾ ਨਾ, ਪਰ ਸੱਚ ਹਾਲੇ ਤੱਕ ਉਹਨਾਂ ਸਾਹਮਣੇ ਨਹੀਂ ਆਇਆ, ਕੋਈ ਐਵੀਡੈਂਸ।
ਜੀ। ਜਿੰਨਾ ਉਹ ਕਹਿ ਰਹੇ ਸੀ ਉਹਨਾਂ ਕੋਲ ਕੋਈ ਪ੍ਰੂਫ, ਕੋਈ ਐਵੀਡੈਂਸ ਨਹੀਂ ਹੈ।
ਹਾਂਜੀ, ਨਹੀਂ ਆਇਆ। ਦੇਖੋ, ਪਬਲਿਕਲੀ ਤਾਂ ਉਹਨਾਂ ਨੇ ਸਾਰਾ ਕੁਝ ਸਰਕੂਲੇਟ ਕੀਤਾ, ਪਰ ਐਵੀਡੈਂਸ ਦਾ ਦਿਖਾਉਣਾ ਸਾਨੂੰ ਕਿ ਆਪਾਂ
ਫਿਰ ਕੋਰਟ 'ਚ ਕਿਵੇਂ ਪਹੁੰਚਦੇ ਹੋ?
ਇਹ ਤਾਂ ਜੀ ਕੋਰਟ ਜਾਣੇ, ਜੱਜ ਜਾਣੇ ਜਾਂ ਜਿਨ੍ਹਾਂ ਨੇ ਇਹ ਪਟੀਸ਼ਨਸ ਪਾਈ ਸੀਗੀ। ਤੇ ਅਸੀਂ ਰਿਸਪੈਕਟ ਕਰਦੇ ਹਾਂ ਜੋ ਵੀ ਉਹਨਾਂ ਦਾ ਡਿਸੀਜਨ ਆਇਆ। ਅਸੀਂ ਐਜ਼ ਏ ਪਬਲਿਕ ਵਾਚ ਕਰ ਰਹੇ ਹਾਂ ਕਿ ਸਾਨੂੰ ਐਵੀਡੈਂਸ ਵੀ ਮਿਲਣੇ ਚਾਹੀਦੇ ਆ। ਅਸੀਂ ਦੇਖਣਾ ਚਾਹੁੰਦੇ ਹਾਂ ਕਿ ਜੇ
ਵੀ ਜਿਹੜੇ ਅਸੀਂ ਚੁਣੇ ਮੈਂਬਰ ਸੀ, ਉਹ ਠੀਕ ਸੀ ਜਾਂ ਗਲਤ ਸੀ?
ਉਹ ਠੀਕ ਹੈ ਜਾਂ ਗਲਤ ਨੇ। ਜੇ ਉਹ ਗਲਤ ਨੇ ਤਾਂ ਉਹਨਾਂ ਦੇ ਅਗੇਂਸਟ ਕੋਈ ਐਵੀਡੈਂਸ ਦਿਖਾਓ ਸਾਨੂੰ, ਤਾਂ ਕਿ ਅਗਲੇ ਹੁਣ ਅਸੀਂ ਬਾਈ ਇਲੈਕਸ਼ਨ ਹੋ ਰਹੇ ਆ, ਅਸੀਂ ਉਹਨਾਂ ਨੂੰ ਵੋਟਾਂ ਨਾ ਪਾਈਏ। ਪਰ ਜੇ ਕੋਈ ਐਵੀਡੈਂਸ ਨਹੀਂ ਹੈ ਤਾਂ ਫੇਰ ਤਾਂ ਅਸੀਂ, ਦੇਖੋ, ਸਾਡੀ ਚੋਇਸ ਹੈ।
ਜੀ, ਰਾਈਟ ਹੈ ਤੁਹਾਡਾ।
ਸਾਡਾ ਰਾਈਟ ਹੈ। ਅਸੀਂ ਤਾਂ ਉਹਨਾਂ ਨੂੰ ਹੀ ਵੋਟਾਂ ਪਾਵਾਂਗੇ ਜਿਹੜੇ ਸਾਡੇ ਹੱਕ ਲਈ ਖੜੇ ਹੋਣਗੇ। ਹੈ ਨਾ, ਜਿਹੜੇ local community, local community means ਅਸੀਂ ਲੋਕਲ ਕਮਿਊਨਿਟੀ ਹਾਂ। ਜੇ ਸਾਡੀ ਆਵਾਜ਼ ਨਹੀਂ ਉਹ ਬਣਨਗੇ ਤਾਂ ਫੇਰ ਸਾਡਾ ਕੋਈ ਫਾਇਦਾ ਨਹੀਂ, ਚਾਹੇ ਬਾਈ ਇਲੈਕਸ਼ਨ ਇੱਕ ਵਾਰੀ ਹੋ ਜਾਣ, ਚਾਹੇ ਦੋ ਵਾਰੀ ਹੋ ਜਾਣ, ਚਾਹੇ 10 ਵਾਰੀ ਹੋ ਜਾਣ।
ਭੈਣ ਜੀ, ਤਿੰਨ ਚਾਰ ਵਾਰ ਤੁਸੀਂ ਫੇਸ ਕੀਤਾ ਉਹਨਾਂ ਨੂੰ, ਤਿੰਨ ਚਾਰ ਟਰਮਸ ਤੇ ਉਹ ਰਹੇ। ਇਹਨਾਂ ਦੀ ਫਰਸਟ ਟਰਮ ਸੀ ਹਲੇ। ਕੀ ਤੁਹਾਨੂੰ ਲੱਗਦਾ ਸੀ ਕਿ ਉਹਨਾਂ ਨੇ ਜਿਹੜੇ 11 12 ਸਾਲਾਂ, ਤੁਸੀਂ ਕਿਹਾ ਕਿ ਮੈਨੂੰ ਪਾਪਾ ਟੋਏ ਰਹਿੰਦੇ ਹੋਗੇ, ਕਿ ਇਹ 3 ਸਾਲਾਂ 'ਚ ਕਾਫੀ ਕੁਝ ਕਰ ਜਾਂਦੇ?
ਮੈਨੂੰ ਲੱਗਦਾ ਬਹੁਤ ਕੁਝ ਕਰਨਾ ਚਾਹੀਦਾ ਸੀ।
ਪਰ ਰੋਕ ਲੱਗ ਗਈ।
ਬਹੁਤ ਕੁਝ ਕਰਨਾ ਚਾਹੀਦਾ ਸੀ। ਪਰਸਨਲੀ ਮੈਂ ਲਾਸਟ ਈਅਰ ਐਲਨ ਬੇ ਗਾਰਡਨ ਦੇ ਵਿੱਚ ਆਪਣੇ ਬੱਚੇ ਨੂੰ ਲੈ ਕੇ ਗਈ ਗਾਰਡਨ ਦੇ ਵਿੱਚ।
ਜੀ, ਡੇ ਟਾਈਮ?
ਡੇ ਟਾਈਮ। ਉੱਥੇ ਮੇਰੇ ਬੱਚੇ ਦੇ ਲੱਤ ਦੇ ਉੱਤੇ ਸਕ੍ਰੈਚ ਹੋਇਆ। ਉੱਥੇ ਇੱਕ ਹੋਰ ਵੀ ਲੋਕਲ ਕਮਿਊਨਿਟੀ, ਆਪਣੇ ਮੋਰੀ ਭੈਣ ਸੀਗੀ, ਉਹਨਾਂ ਦੇ ਬੱਚੇ ਦੇ ਵੀ ਸਕ੍ਰੈਚ ਹੋਇਆ। And she was literally saying like, council ਵਾਲੇ ਕੀ ਕਰਦੇ ਪਏ ਨੇ, ਇੰਨਾ ਰੇਟਸ ਲੈਂਦੇ ਨੇ, ਇੰਨਾ ਕੁਝ ਪੈਸੇ ਕਲੈਕਟ ਕਰਦੇ ਨੇ, ਤੇ what kind of service they are giving, ਹੈ ਨਾ? ਕੁਝ ਨਹੀਂ ਦੇ ਰਹੇ। ਤੁਸੀਂ ਝੂਠ ਮੰਨਣਾ, ਸਲਾਈਡਸ ਦੇ ਉੱਤੇ ਪੈਚ ਵਰਕ ਹੋਇਆ ਹੋਇਆ ਸੀਗਾ, ਸਲਾਈਡਸ ਦੇ ਉੱਤੇ ਪੈਚ ਵਰਕ। ਜੇ ਅਸੀਂ ਪਿਛਲੇ ਤਿੰਨ ਟਰਮ ਚੈੱਕ ਕਰ ਲਈਏ, 10 ਸਾਲ ਤਾਂ, 9 ਸਾਲ ਤਾਂ ਹੋ ਗਏ। 9 ਸਾਲਾਂ ਦੇ ਵਿੱਚ ਉੱਥੇ ਨਵੀਆਂ ਸਲਾਈਡਾਂ ਜਾਂ ਨਵਾਂ ਪਲੇਗਰਾਉਂਡ ਕਿਉਂ ਨਹੀਂ ਬਣਿਆ?
ਕੋਈ ਲੁੱਕ ਆਫਟਰ ਨਹੀਂ।
ਕੋਈ ਲੁੱਕ ਆਫਟਰ ਨਹੀਂ। ਮੇਰੇ ਕੋਲ ਐਵੀਡੈਂਸ ਹੈ। I click some pictures. ਮੈਂ ਉਸ ਪੈਚ ਵਰਕ ਦੀਆਂ ਪਿਕਚਰਸ ਲਈਆਂ। I send it to ਇੱਕ ਸੀਨੀਅਰ ਲੀਡਰ ਨੇ ਸਾਡੇ ਕਮਿਊਨਿਟੀ ਦੇ, ਮੈਂ ਉਹਨਾਂ ਨੂੰ ਇਹ ਭੇਜੀਆਂ ਕਿ ਲੁੱਕ ਆਫਟਰ this matter, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਪਰ ਮੈਂ ਲੋਕਲ ਬੋਰਡ ਮੈਂਬਰ ਨੂੰ ਜਾਣਦੀ ਨਹੀਂ ਸੀ, ਭੇਜਾਂ ਕਿੱਥੇ? ਜੇ ਸਾਨੂੰ ਅੱਜ ਤਾਂ ਸੋਸ਼ਲ ਮੀਡੀਆ ਤੇ ਸਾਰੇ ਜਣੇ ਬਹੁਤ ਪਪੂਲਰ ਹੋ ਗਏ ਨੇ, ਪਰ ਆਹ ਇਲੈਕਸ਼ਨਸ ਤੋਂ ਪਹਿਲਾਂ ਕੋਈ ਐਦਾਂ ਪਪੂਲਰ ਨਹੀਂ ਸੀਗਾ। ਸਾਨੂੰ ਨਹੀਂ ਸੀ ਪਤਾ ਕੌਣ ਚੇਅਰ ਹੈ, ਕੌਣ ਡਿਪਟੀ ਚੇਅਰ ਹੈ ਤੇ ਕੌਣ ਲੋਕਲ ਬੋਰਡ ਮੈਂਬਰ ਹੈ।
ਅੱਛਾ, ਪਬਲਿਕ ਨੂੰ ਕੀ ਕਹੋਗੇ ਜੇ ਇਲੈਕਸ਼ਨ ਹੁੰਦਾ ਹੈ ਤੇ ਜਿਹੜੇ ਚਾਰ ਚਿਹਰੇ ਜਿੱਤੇ ਸੀ ਉਹਨਾਂ ਤੇ ਬਲੇਮ ਲੱਗਿਆ, ਐਵੀਡੈਂਸ ਪ੍ਰੂਫ ਤੁਸੀਂ ਕਹਿ ਰਹੇ ਹੋ ਕਿ ਕੋਈ ਖਾਸ ਕਰਕੇ ਸਾਹਮਣੇ ਨਹੀਂ ਆਇਆ, ਜੇ ਉਹਨਾਂ ਕੋਲ ਹੁੰਦਾ ਤਾਂ ਉਹ ਜੱਗ ਜ਼ਾਹਿਰ ਕਰ ਦਿੰਦੇ, ਪਬਲਿਕ ਨੂੰ ਦਿਖਾ ਦਿੰਦੇ। ਜਨਤਾ ਨੂੰ ਕੀ ਕਹੋਗੇ 2026 ਦੇ ਵਿੱਚ ਜੇ ਇਲੈਕਸ਼ਨ ਦੁਬਾਰਾ ਹੁੰਦਾ ਤਾਂ?
ਦੇਖੋ, ਜਨਤਾ ਨੂੰ ਇਹੀ ਅਪੀਲ ਹੈ ਕਿ ਜੇ 2026 ਦੇ ਵਿੱਚ ਇਲੈਕਸ਼ਨ ਦੁਬਾਰਾ ਹੁੰਦੇ ਆ, ਆਪਣੇ ਦਿਮਾਗ ਤੋਂ ਕੰਮ ਲਿਓ, ਦਿਲ ਤੋਂ ਕੰਮ ਨਾ ਲਿਓ।
ਆਪਣੇ ਦਿਮਾਗ ਤੋਂ ਇਹ ਕੰਮ ਲੈ ਕੇ ਵੋਟਾਂ ਪਾਇਓ ਕਿ ਸਾਡੀ ਸੁਣਵਾਈ ਸੱਚਾਈ ਦੇ ਵਿੱਚ ਕੌਣ ਸਾਡੀ ਅੱਗੇ ਲੈ ਕੇ ਜਾਏਗਾ।
ਜੀ।
ਠੀਕ ਹੈ ਜੀ, ਆਪਣਾ ਪਰਸਨਲ ਬੈਨੀਫਿਟ ਕੌਣ ਲੈ ਸਕਦਾ, ਕੌਣ ਨਹੀਂ ਲੈ ਸਕਦਾ। ਆਪਣੀਆਂ ਵੋਟਾਂ ਇਸ ਹਿਸਾਬ ਨਾਲ ਪਾਇਓ ਕਿ ਤੁਹਾਡੇ ਆਉਣ ਵਾਲਾ ਫਿਊਚਰ ਵੀ ਇਹਦੇ ਤੇ ਡਿਪੈਂਡ ਹੈ।
ਜੀ।
ਜੇ ਅੱਜ ਤੁਸੀਂ ਆਪਣੇ ਹੱਕ ਲਈ ਨਹੀਂ ਖੜੇ ਹੋਏ।
ਤੁਹਾਨੂੰ ਲੱਗਦਾ ਕਿ ਹਿੰਦੁਸਤਾਨੀ ਦੀ ਹੋਂਦ ਦਾ ਸਵਾਲ ਹੈ ਇਸ ਵਾਰੀ?
ਕਮਿਊਨਿਟੀ ਦਾ ਹੈਗਾ ਜੀ।
ਹਾਂਜੀ।
ਜਿੰਨਾ ਤੁਸੀਂ ਪਾਪਾ ਟੋਏ ਦੇ ਹਾਂਜੀ, ਪਾਪਾ ਟੋਏ ਦੇ ਸੋਸ਼ਲ ਮੀਡੀਆ ਨੂੰ ਤੁਸੀਂ ਪੜ੍ਹ ਕੇ ਦੇਖ ਲਓ, ਉਹਦੇ 'ਚ ਪਾਪਾ ਟੋਏ ਦੇ ਵਿੱਚ ਇੱਕ ਵੀ ਆਪਣੇ Punjabi ਭੈਣ ਭਰਾ ਨੇ ਕਮੈਂਟ ਨਹੀਂ ਕੀਤਾ।
ਹੋਂਦ ਖਤਮ ਹੁੰਦੀ ਹੈ ਅੱਗੇ। ਅੱਛਾ ਜੀ।
ਲੋਕਲ ਕਮਿਊਨਿਟੀ ਦੇ ਅਗੇਂਸਟ, ਸਾਡੀ ਕਮਿਊਨਿਟੀ ਦੇ ਅਗੇਂਸਟ ਬਹੁਤ ਸਵਾਲ ਚੁੱਕੇ ਜਾ ਰਹੇ ਨੇ, ਬਹੁਤ ਤਰ੍ਹਾਂ ਦੇ ਰੇਸਿਜ਼ਮ ਵਾਲੇ ਸਵਾਲ ਆ ਰਹੇ ਨੇ, ਇੱਕ ਵੀ ਕਮੈਂਟ ਨਹੀਂ ਆ ਰਿਹਾ। ਕਿਉਂ ਨਹੀਂ ਆ ਰਿਹਾ? ਕਿਉਂਕਿ ਜਾਇਜ਼ ਵੀ ਹੈ। ਜੇ ਅਸੀਂ ਇੱਕ ਕਮੈਂਟ ਪਾਉਂਦੇ ਆ ਨਾ, ਤਾਂ ਉਹ 10 ਕਮੈਂਟ ਇੰਨੇ ਕੁ ਗੰਦੇ ਕਰਦੇ ਨੇ ਕਿ ਤੁਸੀਂ ਉਹਨੂੰ ਜਿਹੜਾ ਬਰਦਾਸ਼ਤ ਨਹੀਂ ਕਰ ਸਕਦੇ।
ਜੀ
ਤੇ ਲੋਕਲ ਜਿਹੜੇ ਆਪਣੀ ਪਬਲਿਕ ਹੈ, ਉਹ ਇਸ ਚੀਜ਼ ਦੇ ਵਿੱਚ ਨਹੀਂ ਜਾਣਾ ਚਾਹੁੰਦੀ, ਕਿਉਂਕਿ politics is a very dirty game.
ਜੀ।
ਆਪਣੇ ਲੋਕਾਂ ਅੱਗੇ ਇਹੋ ਹੀ ਰਿਕੁਐਸਟ ਹੈ ਕਿ ਤੁਸੀਂ ਜਿਹੜੀ ਆਪਣੀ ਵੋਟ ਹੈ ਸੋਚ ਸਮਝ ਕੇ ਪਾਇਓ।
ਜੀ।
ਤੁਹਾਡੇ ਆਪਣੇ ਬੰਦੇ ਜਿਹੜੇ ਕਿ ਇੱਥੇ 20-25 ਸਾਲਾਂ ਤੋਂ, 11-12 ਸਾਲਾਂ ਤੋਂ ਤੁਹਾਡੇ ਲੋਕਲ ਇਵੈਂਟਾਂ ਦੇ ਵਿੱਚ, ਤੁਹਾਡੇ ਲੋਕਲ ਪਬਲਿਕ ਮੀਟਿੰਗਾਂ ਦੇ ਵਿੱਚ ਆਉਂਦੇ ਨੇ, ਤੁਹਾਡੇ ਨਾਲ ਰੂਬਰੂ ਹੁੰਦੇ ਨੇ, ਤੁਹਾਡੇ ਨਾਲ ਉੱਠਦੇ ਬੈਠਦੇ ਨੇ, ਜਿਹੜੇ ਤੁਹਾਡੀ ਆਵਾਜ਼ ਸੁਣ ਸਕਦੇ ਨੇ, ਜੇ ਕੱਲ੍ਹ ਨੂੰ ਤੁਹਾਨੂੰ ਅੱਧੀ ਰਾਤ ਨੂੰ ਕੋਈ ਲੋੜ ਪਏ, ਤੁਹਾਡੀ ਇੱਕ ਆਵਾਜ਼ ਤੇ ਉੱਠ ਕੇ ਆ ਸਕਦੇ ਨੇ, ਉਹਨੂੰ ਵੋਟ ਪਾਇਓ।
ਜੀ। ਜੀ।
ਉਹਨੂੰ ਵੋਟ ਨਾ ਪਾਇਓ ਜਿਹੜਾ ਇਹ ਸੋਚ ਕੇ ਸੋ ਜਾਏ ਕੋਈ ਗੱਲ ਨਹੀਂ, ਫੰਡਿੰਗ ਅਪਰੂਵ ਹੋ ਜਾਏਗੀ।
ਜੀ, ਪਰ ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢਿਆ, ਦਰਸ਼ਕਾਂ ਦੇ ਰੂਬਰੂ ਹੋਏ, ਆਪਣਾ ਓਪੀਨੀਅਨ ਦਿੱਤਾ। ਤਾਂ ਦੋਸਤੋ, ਮਨਜੀਤ ਕੌਰ ਜੀ ਨੇ ਆਪਣਾ ਓਪੀਨੀਅਨ ਦਿੱਤਾ ਹੈ। ਤੁਸੀਂ ਕਮੈਂਟ ਕਰਨਾ ਕਿ ਮਨਜੀਤ ਕੌਰ ਜੀ ਦਾ ਤੁਹਾਨੂੰ ਓਪੀਨੀਅਨ, ਇਹਨਾਂ ਦਾ ਸੁਝਾਅ ਤੁਹਾਨੂੰ ਕਿਵੇਂ ਦਾ ਲੱਗਿਆ। ਤੁਸੀਂ ਆਪਣਾ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਟੀਮ ਰੇਡੀਓ SadeAala ਨਾਲ ਕਿਸੇ ਵੀ ਵਕਤ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।
ਧੰਨਵਾਦ ਜੀ।